ਉਲਟਾ ਉਲਟਾ ਸਾਨੂੰ ਪੈਂਦੇ ਆਂਦੇ ਛੇ ਫੁੱਟ ਪਾਣੀ ਉਦੋਂ ਹੀ ਬੋਟ ਫੇਰ ਚਲਾਉਣੀ।
ਅਸੀਂ ਸਮਾਨ ਦੀ ਵੇਖੋ ਭੈਣ ਜੀ, ਮੈਂ ਤੁਹਾਨੂੰ ਮੈਂ ਤੁਹਾਨੂੰ ਇੱਕ ਗੱਲ ਦੱਸਾਂ ਐਸਡੀਐਮ ਸਾਹਿਬ, ਮੇਰੀ ਇੱਕ ਤੁਹਾਨੂੰ ਇੱਕ ਰਿਕਵੈਸਟ ਆ, ਬੇਨਤੀ ਆ, ਸਮਾਨ ਦੀ ਇੱਥੇ ਕੋਈ ਕਮੀ ਨਹੀਂ।
ਹਰਜੀਤ, ਮਾਈਕ ਦੇ।
ਅੱਜ ਵੀ ਸਾਡੇ ਆ ਪੰਜ ਟਰਾਲੇ ਆਉਂਦੇ ਆ। ਸਾਡੀ ਸਾਡੀ ਸੰਸਥਾ, ਅਸੀਂ ਜਿਨ੍ਹਾਂ ਨੂੰ ਅਪੀਲ ਕਰਦੀ ਹੈ ਨਾ ਕਰੀ ਚੌਦਾਂ ਟਰਾਲੇ ਕੱਲ ਨੂੰ ਆਉਂਦੇ ਤੂੜੀ ਦੇ। ਬਸ ਸਾਨੂੰ ਇਹ ਆ ਵੀ ਇੱਥੇ ਮੁਹੱਈਆ ਕਰਵਾਓ ਵੀ ਗਾਂਹ ਤੱਕ ਆ ਜਿਹੜੇ ਘਰ ਆ ਤੇ ਆ ਵੀ ਘਰਾਂ ਤੱਕ ਸਾਰਾ ਕੁਝ ਜਾਣਦੇ ਆ, ਇਹਨਾਂ ਤੱਕ ਵੀ ਜਾਣਦੇ ਆ। ਉਹ ਪਰਲੇ ਜਿਹੜੇ ਪਿਛਲੇ ਪਾਸੇ ਜਿਨ੍ਹਾਂ ਕੋਲ ਪਹੁੰਚਿਆ ਹੀ ਕੋਈ ਨਹੀਂ ਆ।
ਜਿਹੜੇ ਤੋਂ ਪਿਛਲੇ ਬੰਨੇ ਘਰ ਉੱਥੋਂ ਤੱਕ ਨਹੀਂ ਕੁਛ ਆਉਂਦਾ।
ਤਾਂ ਹੀ ਤੁਹਾਨੂੰ ਕਹਿ ਰਹੇ ਨਾ ਕਿ ਨਾਲ ਤਾਂ ਸਾਡੇ ਪੰਚਾਇਤ ਸੈਕਟਰੀ ਤੁਹਾਡੇ ਜਾਂਦੇ ਨੇ।
ਤੇ ਤੇ ਸਾਡੀ ਇੱਕ ਰਿਕਵੈਸਟ ਨਾ ਮੁੱਖ ਮੰਤਰੀ ਸਾਹਿਬ ਤੱਕ ਵੀ ਪਹੁੰਚਾਓ, ਉਹਨਾਂ ਨੂੰ ਇੱਕ ਗੱਲ ਕਹੋ ਵੀ ਜਹਾਜ਼ ਦਾ ਗੇੜਾ ਇੱਥੇ ਵੀ ਕੱਢ ਲਓ, ਕੱਲਾ ਦਿੱਲੀ ਵਾਸਤੇ ਨਹੀਂ ਜਹਾਜ਼ ਆਪਾਂ ਰੱਖਿਆ ਵੀ ਦਿੱਲੀ ਲਾਲੇ ਦੇ ਦਿੱਲੀ ਦੇ ਲਾਲੇ ਨੂੰ ਆਪਾਂ ਘੁਮਾਈ ਜਾਣਦੇ ਆ। ਆਹ ਜਿਹੜੇ ਲੋਕ ਇੱਥੇ ਹਜ਼ਾਰਾਂ ਇੱਥੇ ਲੋਕ ਮਤਲਬ ਡੁੱਬਣ ਦੇ ਆ ਵਿਚਾਰੇ।
ਦੇਖੋ ਭਾਜੀ, ਆਪਾਂ ਨਾ ਇਸ ਟਾਈਮ ਤੇ ਵੀ ਆਏ ਐਨਜੀਓ ਤੋਂ ਹੈਲਪ ਕਰਨ ਲਈ,
ਤੁਸੀਂ ਕਰ ਲਓ ਬਾਈ।
ਹਾਂਜੀ
ਭਾਜੀ ਆਪਾਂ ਇੱਥੇ ਗੱਲ ਨਾ ਕਰੀਏ,
ਆ ਬੈਠ ਨਹੀਂ ਫੋਨ ਦੇ ਮੇਰਾ।
ਇੱਥੇ
ਇਹਨਾਂ ਲੋਕਾਂ ਲਈ ਗੱਲ ਕਰੀਏ ਨਾ।
ਇਹਨਾਂ ਲੋਕਾਂ ਦੀ ਗੱਲ ਕਰਦੇ, ਇਹਨਾਂ ਲੋਕਾਂ ਨੇ ਪੋਲੀਟੀਕਲ ਵੋਟਾਂ ਪਾਈਆਂ ਵਾ ਜੀ, ਇਹਨਾਂ ਲੋਕਾਂ ਨੇ ਹੀ ਵੋਟਾਂ ਪਾਈਆਂ ਵਾ।
ਤੁਸੀਂ ਨਾ ਇਹਨਾਂ ਦੇ ਨਾਲ ਇੱਕ ਆਪਣਾ
ਤੁਸੀਂ ਵੋਟਾਂ ਪਾਉਂਦੇ ਨਾ
ਇਦਾਂ ਕਰੋ, ਦੋ
ਮੈਂ
ਸਰਕਾਰ ਨੂੰ, ਕੌਣ ਵੋਟਾਂ ਨਹੀਂ ਪਾਉਂਦਾ ਜੀ?
ਨਾ ਦੋ ਬੋਟਸ ਹੈਗੀਆਂ ਨਾ ਜੇ ਲਾਗੇ, ਇਹਨਾਂ ਨੂੰ ਆਪਾਂ ਮੁਹੱਈਆ ਕਰਾ ਦਈਏ।
ਅਸੀਂ ਕਿਉਂ ਪੋਲੀਟੀਕਲ ਨਾਲ ਗੱਲ ਕਰੀਏ?
ਹੈ
ਜੇ ਸਾਡੀਆਂ ਵੋਟਾਂ ਪੋਲੀਟੀਕਲ ਤੌਰ ਤੇ ਲੈ ਸਕਦੇ ਆ ਤੇ ਫਿਰ ਅਸੀਂ ਪੋਲੀਟੀਕਲ ਬੰਦਿਆਂ ਨੂੰ ਪੁੱਛਾਂਗੇ ਨਾ ਵੀ ਭਾਈ ਜਹਾਜ਼ ਦਿੱਲੀ ਦੇ ਲਾਲਿਆਂ ਨੂੰ ਘੁਮਾਉਣ ਵਾਸਤੇ ਰੱਖਿਆ ਵਾ, ਆ ਆ ਆ ਜਿਹੜੇ ਲੋਕ ਮਰਨ ਦੇ ਇਹਨਾਂ ਵਾਸਤੇ ਜਹਾਜ਼ ਇੱਕ ਦਿਨ ਨਹੀਂ ਕੱਢ ਸਕਦੇ?
ਹੁਣ ਤੁਸੀਂ ਪਹਿਲੇ ਮੇਰੀ ਗੱਲ ਸੁਣੋ, ਜਿਹੜੀ ਬੋਟ ਆ ਉਹਦੇ ਵਿੱਚ ਤੁਸੀਂ ਆਪਣਾ ਪਾਣੀ ਰੱਖੋ, ਤੁਸੀਂ ਆਪਣਾ ਇੱਥੇ ਰੱਖ ਦਿਓ, ਠੀਕ ਹੈ, ਉਹ ਨਾਲ ਚਲੇ ਜਾਓ।
ਦੱਸੋ ਭੈਣ ਜੀ।
ਪਾਣੀ ਵੀ ਪਾਣੀ ਵੀ ਲਿਆਂਦਾ ਪਿਆ, ਵਰਤਾਇਆ ਹੀ ਨਹੀਂ ਗਿਆ,
ਪਾਣੀ ਦੀਆਂ ਬੋਤਲਾਂ ਆਪਣੀਆਂ ਲੈ ਆਓ। ਹਾਂਜੀ,
ਨਹੀਂ, ਪੰਜਾਹ ਪੇਟੀਆਂ ਭੈਣ ਜੀ ਤੇਰੇ ਕੋਲ ਪਾਣੀ ਦੀਆਂ ਪਰਸੋਂ ਲਿਆਏ।
ਵਰਤਾਈਆਂ ਹੀ ਨਹੀਂ ਗਈਆਂ। ਨਿੱਕੀ
ਦੇਖੋ ਭਾਜੀ, ਬਹੁਤ
ਨਹੀਂ, ਅਸੀਂ ਤੇ
ਬੇੜੀ ਖੜੀ ਉਹ ਕਿਸੇ ਦੇ ਘਰੇ,
ਵਧੀਆ ਕੱਲ ਆਏ ਆ।
ਭਾਜੀ ਕੱਲ ਪਾਣੀ ਦਿੱਤਾ, ਇੱਧਰ ਵੀ ਦਿੱਤਾ, ਤਕਰੀਬਨ ਹੀ ਉਹ
ਉਹਨਾਂ ਨੂੰ ਕਿਹਾ ਕਿ ਸਾਨੂੰ
ਹੈਪੀ,
ਮੈਂ ਕਹਿੰਦਾ ਇੱਥੇ ਵੋਟਾਂ ਲਿਆ ਕੇ ਖਿਲਾਰ
ਉਹ ਯਾਰ ਕੇ ਕਿਸੇ ਦੇ ਘਰੇ ਰੱਖ ਗਏ।
ਬਾਬੇ ਪਾਸੇ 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 ਤੁਹਾਡੇ ਬੰਦਿਆਂ ਨੂੰ ਕਿਹਾ ਨਹੀਂ
ਦੋ, ਸਮਾਨ ਕਿਸੇ ਦੀ ਕਮੀ ਨਹੀਂ ਰਹਿਣ ਦੇਵਾਂਗੇ, ਏਡੀ ਮਹਾਰਾਜ ਦੀ ਕਿਰਪਾ ਵਾ, ਕਿਸੇ ਚੀਜ਼ ਦੀ ਕਮੀ ਨਹੀਂ ਰਹਿਣ
ਕੋਈ ਨਹੀਂ, ਪ੍ਰੋਵਾਈਡ ਕਰ ਦੇਣਗੇ।
ਆਪਾਂ ਆਪਾਂ ਨਾ ਬੋਟ ਮੁਹੱਈਆ ਕਰਾਈਏ ਪਹਿਲਾਂ, ਦੋ ਬੋਟ
ਦੇਵਾਂਗੇ।
ਡਾਕਟਰਸ ਦੀ ਟੀਮ ਗਈ ਹੋਈ ਆ,
ਬੁਲਾਈਏ ਗੁਰਵਿੰਦਰ ਜੀ।
ਵੋਟਾਂ ਭਾਵੇਂ ਦਸ ਵੀ ਮੁਹੱਈਆ ਕਰਵਾ ਦਿਓ, ਉਹ ਵੀ ਇੱਥੇ ਥੋੜੀਆਂ, ਵੱਧ ਤੋਂ ਵੱਧ ਕਰਵਾਓ, ਸਾਡੀ ਇਹ ਰਿਕਵੈਸਟ ਆ
ਵਾਪਸ ਆ ਲੈਣ ਦੋ।
ਭਾਜੀ ਹੁਣ ਚਲੋ ਮੈਂ ਇਸ ਚੀਜ਼ ਦੀ ਨਹੀਂ ਤੁਹਾਡੇ ਬੰਦੇ ਗਿਆ
ਜੀ। ਵੀ ਉੱਥੇ ਨਹੀਂ ਸਰਕਾਰੀ ਮੁਲਾਜ਼ਮ ਸਾਰੇ ਉਹ ਉੱਥੇ ਛਾਵੇਂ ਬੈਠੇ ਸੀ। ਮੈਂ ਸ਼ਾਮੀ ਪੰਜ ਵਜੇ ਜਾ ਕੇ ਉਹਨਾਂ ਨੂੰ ਮਿਲਿਆ ਤੇ ਜਾ ਕੇ ਉਹਨਾਂ ਕੋਲ, ਮੈਡਮ ਜੀ ਮੇਰੀ ਗੱਲ ਸੁਣ ਲਓ, ਮੇਰਾ ਮੈਂ ਤੁਹਾਡਾ ਬਹੁਤ ਜ਼ਿਆਦਾ ਸਤਿਕਾਰ ਕਰਦਾ, ਤੁਸੀਂ ਸਰਕਾਰੀ ਮੁਲਾਜ਼ਮ ਆ।
ਭਾ- ਭਾਜੀ ਮੇਰੀ ਗੱਲ ਸੁਣੋ,
ਉਹਨਾਂ ਨੂੰ ਜਾ ਕੇ ਅਸੀਂ ਮਿਲੇ, ਉਹਨਾਂ ਦਾ ਕਹਿਣ ਦਾ ਮਤਲਬ ਕਹਿੰਦਾ ਕੀ ਉਹ ਕਹਿੰਦੇ ਵੀ ਪਾਣੀ ਬੜਾ ਘੱਟ, ਚਲੋ ਇੱਥੇ ਤੇ ਪਾਣੀ ਘੱਟ ਆ, ਜਦੋਂ ਉਹ ਉੱਥੇ ਬੋਟ ਪੈ ਜਾਂਦੀ ਵਧੀਆ ਤਰ ਕੇ ਚੱਲ ਜਾਂਦੀ ਆ। ਉਹਨਾਂ ਇੱਕ ਬੋਟ ਕੱਲ ਬਣਾਈ ਵੀ ਨਹੀਂ ਆਪਣੀ, ਵੀ ਇੱਕ ਜਿਹੜੀ ਡਿਜ਼ਾਈਨ ਕਰਕੇ ਬਣਾ ਲੈਂਦੇ ਉਹ ਵੀ ਨਹੀਂ ਬਣਾਈ ਉਹਨਾਂ ਨੇ।
ਇਸੇ ਕਰਕੇ ਨਹੀਂ ਬਣਾਈ, ਮਿਨੀਮਮ ਉਹਨੂੰ ਛੇ ਫੀਟ ਜਿਹੜਾ ਵਾਟਰ ਲੈਵਲ ਚਾਹੀਦਾ ਵਾ, ਤੇ ਉਹ ਜੇ ਚੱਲੇਗੀ ਨਹੀਂ।
ਮਤਲਬ ਉਹਨਾਂ ਦਾ ਇਹ ਕਹਿਣ ਦਾ ਮਤਲਬ ਆ ਵੀ ਪਾਣੀ ਥੋੜਾ ਜਿਹਾ ਹੋਰ ਵਧੂਗਾ ਤੇ ਫੇਰ ਅਸੀਂ ਇੱਥੇ ਲਿਆ ਕੇ ਵੋਟਾਂ ਪਾਵਾਂਗੇ।
ਤੇ ਚੰਡੀਗੜ੍ਹ ਵੋਟਾਂ ਆਈਆਂ ਵੇ।
ਦੇਖੋ, ਜਦੋਂ ਤੱਕ ਚੱਲਦੀਆਂ ਸੀ ਚਲਾ ਰਹੇ ਸੀ।
ਆਹ ਚੰਡੀਗੜ੍ਹੋਂ ਹੋਣਾ ਪ੍ਰਭ ਆਸਰੇ ਵਾਲਿਆਂ ਦੀਆਂ ਅਸੀਂ ਕੱਲ ਫੋਨ ਲਗਾ ਕੇ ਮੰਗਵਾਈਆਂ ਉੱਥੋਂ ਜੀ।
ਜਿਹੜੀ ਛੋਟੀ ਬੋਟ ਆ ਨਾ ਭਾਜੀ, ਉਹ ਘੱਟ ਪਾਣੀ ਤੇ ਚੱਲ ਜਾਂਦੀ। ਅੱਜ ਛੋਟੀ ਬੋਟ ਆਪਰੇਸ਼ਨਲ ਕਰਾਈ ਆ।
ਭੈਣ ਜੀ ਮੇਰੀ ਸੁਣੋ ਗੱਲ, ਅਸੀਂ ਇੱਥੋਂ ਦੇ ਮੰਡ ਦੇ ਰਹਿਣ ਵਾਲੇ ਆ, ਇੱਥੇ ਬੋਟ ਸਾਨੂੰ ਪਤਾ ਨਹੀਂ ਚੱਲਦੀ, ਵੰਝ ਲਾ ਕੇ ਜਦੋਂ ਬੋਟ ਆਪਾਂ ਉਹ ਤੇ ਲੈ ਜਾਂਦੇ ਨਾ ਤਾਰੂ ਪਾਣੀ 'ਚ, ਉੱਥੋਂ ਚੱਲ ਪੈਂਦੀ ਆ, ਉਹ ਵੇ ਚੱਲਣ ਦੀ ਆ,
ਉਹ ਚੱਲਣ ਦੀ ਆਵੇ। ਹਾਂ, ਖਾਲਸਾ ਵਾਲਿਆਂ ਦੀ
ਚੱਲਦੀ ਆ, ਦਸ ਦਸ ਫੁੱਟ ਪਾਣੀ ਹੈ ਜੀ, ਅਸੀਂ ਬੋਟ ਲੈ ਕੇ ਗਏ ਆ।
ਉਹ ਖਾਲਸਾ ਏਡ ਵਾਲੇ ਲੈ ਕੇ ਜਾ ਰਹੇ। ਇੱਥੇ ਵੀ ਦਸ ਫੁੱਟ ਪਾਣੀ ਆ ਇਧਰਲੇ ਪਾਸੇ।
ਚਲੋ ਕੋਈ ਨਹੀਂ, ਅੱਜ ਤੋਂ ਛੋਟੀ ਬੋਟ ਆਪਰੇਸ਼ਨਲ ਕੀਤੀ ਆ।
ਮਤਲਬ ਕੱਲ ਉਹਨਾਂ ਨੇ ਉੱਥੇ ਰੁੱਖਾਂ ਥੱਲੇ ਛਾਂ, ਜੇ ਅਸੀਂ ਜਾ ਕੇ ਕਿਹਾ ਵਾ ਤੇ ਉਹ ਇਦਾਂ ਟੁੱਟ ਕੇ ਪੈਂਦੇ ਵੀ ਜਿੱਦਾਂ ਅਸੀਂ ਕੋਈ ਗੁਨਾਹਗਾਰ ਹੁੰਦੇ, ਅਸੀਂ ਕੋਈ ਪਾਕਿਸਤਾਨ ਚੋਂ ਆਏ ਆ।
ਨਹੀਂ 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 ਨਹੀਂ, ਉਹ ਮੇਰਾ ਤੁਸੀਂ ਤੇ
ਅਸੀਂ ਤਾਂ ਇੱਥੇ ਡੁੱਬਣ ਦਾ, ਸਾਡੇ ਲੋਕ ਆਉਂਦੇ ਆ। ਆ ਪ੍ਰਭ ਆਸਰੇ ਵਾਲੇ ਵੀਰ ਆ ਇੱਥੇ ਆਵੇ ਹੋਣੇ ਆ ਆ ਹੁਣ ਕੱਲ ਇਹਨਾਂ ਨੂੰ ਪੁੱਛੋ ਕਿੰਨਾ ਇਹਨਾਂ ਦੇ ਤਰਲੇ ਕੱਢੇ ਵੀ ਭਾਜੀ ਇੱਥੇ ਪਹੁੰਚੋ, ਕੋਈ ਸਰਕਾਰ ਇੱਥੇ ਬੋਟ ਇੱਕ ਵੀ ਨਹੀਂ ਹੈਗੀ ਸਰਕਾਰ ਦੀ ਇੱਥੇ।
ਭਾਜੀ, ਸਾਰੀਆਂ ਹੈਗੀਆਂ, ਇਹਨਾਂ ਨੂੰ ਦਿੱਤੀਆਂ ਹੋਈਆਂ। ਉਹ ਲੱਕੜ ਦੀਆਂ ਬੋਟਸ ਨੇ, ਕੁਛ ਐਲੂਮੀਨੀਅਮ ਦੀਆਂ ਨੇ। ਜਿਹੜੀਆਂ ਐਸਡੀਆਰਐਫ ਦੀਆਂ ਬੋਟਸ ਆ, ਉਹਨਾਂ ਨੂੰ ਮਿਨੀਮਮ ਛੇ ਫੁੱਟ ਪਾਣੀ ਚਾਹੀਦਾ।
ਚੱਲਦੀਆਂ ਨੇ ਭੈਣ ਜੀ, ਮੈਂ ਤੇ ਇਹ ਪੁੱਛ ਰਿਹਾ ਵੀ ਆਪਣੀਆਂ ਚੱਲ ਇੱਥੇ ਕਿੰਨੀਆਂ ਰਹੀਆਂ? ਸਾਡਾ ਤੇ ਇਹ ਆ ਵੀ ਕਿੰਨੀਆਂ ਕਿ ਚੱਲ ਰਹੀਆਂ ਇੱਥੇ।
ਅੱਠ ਚੱਲ ਰਹੀਆਂ ਹੁਣ।
ਅੱਜ ਵੀ ਨਹੀਂ ਕੋਈ ਹੈਗੀ। ਅੱਜ ਇੱਕ ਗਈ ਇਹਨਾਂ ਨੇ ਡਾਕਟਰ ਲੈ ਕੇ।
ਚਲੋ ਠੀਕ ਆ, ਸਾਨੂੰ ਤੇ ਕਦੇ ਇੱਕ ਦਿਖੀ ਨਹੀਂ, ਤੁਹਾਡੀਆਂ ਅੱਠ ਪਤਾ ਨਹੀਂ ਕਿੱਥੇ ਚੱਲ ਰਹੀਆਂ ਜੀ।
ਇੱਕ ਦੋ ਵਿੱਚ ਤੇ ਡਾਕਟਰ ਗਏ ਤਾਂ
ਅਸੀਂ ਕਹਿੰਦੇ ਅਸੀਂ ਪਹੁੰਚਾਉਣ ਵਾਸਤੇ ਤਿਆਰ ਆ, ਸਾਨੂੰ ਚਲਾਉਣਾ ਵੀ ਆਉਂਦਾ ਵਾ, ਸਾਨੂੰ ਇਹ ਵੀ ਪਤਾ ਕਿਵੇਂ ਦੀ ਜਾਣਾ ਵਾ, ਸਾਨੂੰ ਮੁਹੱਈਆ ਕਰਵਾ ਦਿਓ ਇੱਥੇ ਆ ਪੱਠੇ ਪਹੁੰਚਾਉਣ ਦਾ ਸਾਡਾ ਕੰਮ।
ਮੈਂ ਤੁਹਾਡੀ ਗੱਲ।
ਕੋਈ ਨਹੀਂ, ਭੇਜ ਦਿੰਦੇ। ਇੱਕ ਮਿੰਟ ਕਰਿਓ ਵੀਡੀਓ ਬੰਦ।
ਹਾਂ।